ਮੈਂ ਇੰਸਪੈਕਟਰ ਹਰਸਨਦੀਪ ਸਿੰਘ, SHO ਥਾਣਾ ਸਦਰ ਅੰਮ੍ਰਿਤਸਰ। ਮੈਂ ਆਪਣਾ ਦੱਸਣਾ ਚਾਹੁੰਦਾ ਵੀ ਇੱਕ ਜਿਹੜੀ ਸ਼ੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਮੈਡੀਕਲ ਸਟੋਰ ਦੇ ਓਨਰ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਹਥਿਆਰਾਂ ਨਾਲ ਕੁੱਟਮਾਰ ਕਰਦੇ ਹੋਏ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ। ਇਹਦੇ ਵਿੱਚ ਜਿਹੜੇ ਦੁਕਾਨ ਦੇ ਓਨਰ ਨੇ ਅਰੁਣਦੀਪ ਸਿੰਘ, ਉਹਨਾਂ ਦੇ ਬਿਆਨ ਦਰਜ ਕਰ ਲਏ ਗਏ ਨੇ ਤੇ ਰੈਲੇਵੈਂਟ ਸੈਕਸ਼ਨ ਦੇ ਹੇਠ ਜਿਹੜੀ ਆ FIR lodge ਕਰ ਲਈ ਗਈ ਹੈ। ਇਹਦੇ ਵਿੱਚ ਜਿਹੜਾ ਅਸੀਂ ਦੋਸ਼ੀਆਂ ਨੂੰ ਟਰੇਸ ਕਰਨ ਵਾਸਤੇ ਆਪਣੀਆਂ ਟੀਮਾਂ ਜਿਹੜੀਆਂ ਫੀਲਡ ਵਿੱਚ ਲਗਾਈਆਂ ਨੇ ਤੇ ਦੋਸ਼ੀ ਜਿਹੜੇ ਜਲਦੀ ਹੀ ਆਇਡੈਂਟੀਫਾਈ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਅਤੇ ਇਹਦੇ ਨਾਲ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੁੰਦਾ ਵਾਂ ਵੀ ਹੁਣ ਤੱਕ ਦੀ ਜਿਹੜੀ ਤਫਤੀਸ਼ ਵਿੱਚ ਇਹ ਗੱਲ ਸਾਹਮਣੇ ਆਈ ਆ ਵੀ ਅਰੁਣਦੀਪ ਜਿਹੜੇ ਦੁਕਾਨ ਦੇ ਓਨਰ ਸੀ, ਇਹਨਾਂ ਦੇ ਪਰਿਵਾਰ ਦਾ ਕਿਸੇ ਇਹਨਾਂ ਦੇ ਜਾਣਕਾਰ ਦੇ ਨਾਲ ਹੀ ਕਿਸੇ ਗੱਲ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਹਦੇ ਤਹਿਤ ਇਹਨਾਂ ਤੇ ਹਮਲਾ ਕਰਵਾਇਆ ਗਿਆ ਵਾ। ਇਹਦੇ ਵਿੱਚ ਜਿਹੜੇ ਵੀ ਦੋਸ਼ੀ ਸਿੱਧੇ ਚਾਹੇ ਅਸਿੱਧੇ ਤੌਰ ਦੇ ਵਿੱਚ ਇਸ ਹਮਲੇ ਵਿੱਚ ਸ਼ਾਮਲ ਨੇ, ਉਹ ਜਲਦੀ ਜਿਹੜੇ ਆ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ।